ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤੁਹਾਨੂੰ ਪਤਾ ਵੀ ਪੰਜਾਬ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ ਤੇ ਤੁਹਾਨੂੰ ਪਤਾ ਵੀ ਪੰਜਾਬੀ ਆਪਣੇ ਇਹ ਗੱਲਾਂ 'ਚ ਵੱਧ ਚੜ੍ਹ ਕੇ ਸਾਥ ਦਿੰਦੇ ਆ ਜੇ ਕਿਸੇ ਤੇ ਬਿਪਤਾ ਪੈਂਦੀ ਆ। ਤੇ ਇਹ ਸਾਡੇ ਜਿੰਨੇ ਵੀ ਖੜੇ ਨੇ ਭਰਾ, ਸਾਰੇ ਅੱਡੋ ਅੱਡ ਨਗਰਾਂ ਤੋਂ ਆਏ ਨੇ, ਪਿੰਡਾਂ ਤੋਂ ਆਏ ਨੇ, ਬਹੁਤ ਸਾਰੇ ਵਿੱਚੋਂ ਸਪੋਰਟਸ ਨਾਲ ਜੁੜੇ ਹੋਏ ਆ। ਜੱਸੇ ਵੀਰੇ ਦੀ ਗਾਈਡਲਾਈਨ ਦੇ ਭਰਾ ਤੌਰ ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਕਿੱਥੇ ਜਾਣਾ, ਕਿੱਥੇ ਸੌਦਾ ਲੈ ਕੇ ਜਾਣਾ। ਤੇ ਅਸੀਂ ਸਾਰੇ ਅਲੱਗ-ਅਲੱਗ ਪਿੰਡਾਂ ਤੋਂ ਆ, ਅਲੱਗ-ਅਲੱਗ ਸਾਰੇ ਕਿਸੇ ਖੇਡ ਅਕੈਡਮੀ ਨਾਲ ਜੁੜੇ ਹੋਏ ਆ। ਇਹ ਸਾਰੇ NRI ਭਰਾਵਾਂ ਦੇ ਸਹਿਯੋਗ ਨਾਲ ਅਸੀਂ ਜਿੰਨੇ ਕੁ ਸਾਡੇ ਤੋਂ ਤਿਲ ਫੁੱਲ ਸਰਦਾ ਸਰਦੀ ਆ ਤੇ ਅਸੀਂ ਅੱਜ ਲੈ ਕੇ ਚੱਲੇ ਆ ਪਿੰਡਾਂ 'ਚ। ਤੇ ਸਾਰਿਆਂ ਦਾ ਇੱਥੇ ਜਿੰਨੇ ਵੀ ਬੰਦੇ ਆਏ ਆ, ਇਹ ਸਾਰੇ ਪੰਜਾਬ ਦੇ ਪੁੱਤ ਆ। ਪਹਿਲਾਂ ਦਿੱਲੀ ਮੋਰਚੇ 'ਚ ਇਹਨਾਂ ਨੇ ਦੱਬ ਕੇ ਡਿਊਟੀ ਨਿਭਾਈ ਆ, ਉਸ ਤੋਂ ਬਾਅਦ ਚਾਹੇ 2023 ਵਾਲੇ ਫਲੱਡ ਸੀਗੇ ਤੇ ਹੁਣ ਜਿਹੜੀ ਕਰੋਪੀ ਆਈ ਆ ਉਹਦੇ 'ਚ ਵੀ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਜੋਗੇ ਆ ਵੱਧ ਚੜ੍ਹ ਕੇ ਸਾਰੇ ਖੜੇ ਨੇ। ਬਾਕੀ ਵੀਰੇ ਤੁਸੀਂ ਕਰ ਦਿਓ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਮੂਹ NRI ਵੀਰਾਂ ਦੇ ਸਹਿਯੋਗ ਨਾਲ ਸਾਰੇ ਪੰਜਾਬ ਦੇ ਖਿਡਾਰੀ ਤੇ ਜਿੰਨੀਆਂ ਵੀ ਸੁਚੇਤ ਪੰਚਾਇਤਾਂ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਜੋ ਅਚਾਰ ਦਾ ਤੇ ਰਾਸ਼ਨ ਦੀ ਸੇਵਾ ਪ੍ਰਮਾਤਮਾ ਨੇ ਸਾਨੂੰ ਬਖਸ਼ੀ ਆ ਤੇ ਅਜਨਾਲੇ ਸਾਈਡ ਤੇ ਅੱਜ ਅਸੀਂ ਆਏ ਆ ਤੇ ਉਧਰ ਪਿੰਡਾਂ ਲੈ ਕੇ ਜਾਵਾਂਗੇ। ਇਹ ਨਹੀਂ ਕਿ ਸਿਰਫ ਅਸੀਂ ਅੱਜ ਹੀ ਆਏ ਆ, ਲੰਬਾ ਟਾਈਮ ਅਸੀਂ ਇਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ। ਤੇ ਹੋਰ ਕੋਈ ਵੀ ਸੁਝਾਅ ਤੁਸੀਂ ਆਪਣਾ ਦੇਣਾ ਚਾਹੋ ਤਾਂ ਸਾਨੂੰ ਦੇ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਵੀ ਮੈਂ ਹਮੇਸ਼ਾ ਜਿਹੜੇ ਪਹਿਲਾਂ ਬਾਈਟ ਕੀਤੀ ਤੇ ਇਹ ਗੱਲ ਕਹੀ ਆ ਵੀ ਆਪਾਂ ਸੰਪਰਕ ਕਰਕੇ ਜੋ ਲੋੜੀਂਦੀ ਚੀਜ਼ ਆ ਉਹੀਓ ਲੈ ਕੇ ਪਹੁੰਚੀਏ, ਤਾਂ ਕਿ ਕੱਲ੍ਹ ਨੂੰ ਆਪਣੇ ਮਨਾਂ ਦੇ ਵਿੱਚ ਕੋਈ ਨੈਗੇਟਿਵਿਟੀ ਜਾਂ ਕੋਈ ਠੇਸ ਨਾ ਪਹੁੰਚੇ, ਜਿਹਦੇ ਨਾਲ ਬੰਦੇ ਪਿੱਛੇ ਹਟ ਜਾਂਦੇ। ਇੱਕ ਵੀ ਉਦਾਂ ਦੀ ਵੀਡੀਓ ਪੈਂਦੀ ਆ ਤਾਂ ਸਾਰੇ ਲੋਕਾਂ ਦੇ ਮਨਾਂ ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਜਿੱਦਾਂ ਭਲਵਾਨ ਜੀ ਨੇ ਆਖਿਆ, ਇਹ ਲੰਬਾ ਕੰਮ ਚੱਲਣਾ ਤੇ ਆਪਾਂ ਸਾਰੇ ਵੀ ਜਿੰਨੇ ਆਪੋ ਆਪਣੇ ਪਿੰਡਾਂ ਚੋਂ ਆਏ ਆ, ਉਹਨਾਂ ਸਾਰਿਆਂ ਦੇ ਪੰਚਾਇਤਾਂ, NRI ਵੀਰ, ਜਿੰਨੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ, ਸਾਰਿਆਂ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਆਪਾਂ ਸਾਰਿਆਂ ਨੇ ਸੇਵਾ ਕੀਤੀ ਆ। ਹੁਣ ਵੀ ਆਪਾਂ ਇਹੋ ਰੱਖਣਾ, ਜੇ ਕਿਤੇ ਆਪਾਂ ਨੂੰ ਕਿਤੇ ਘਰਾਂ ਦੇ ਉੱਤੇ ਜ਼ਰੂਰਤ ਆ, ਉਹਦੇ ਵਾਸਤੇ ਬਾਅਦ ਦੇ ਵਿੱਚ ਇੱਟਾਂ ਦੀ ਆਪਾਂ ਟਰਾਲੀਆਂ ਦੀ ਸੇਵਾ ਕਰ ਦਈਏ, ਜਾਂ ਆਪਾਂ ਕਣਕ ਵਾਸਤੇ ਬੀਜ ਮੁਹੱਈਆ ਕਰਾ ਦਈਏ, ਜਾਂ ਉਸ ਤੋਂ ਇਲਾਵਾ ਜੋ ਡੀਜ਼ਲ ਆ, ਜਦੋਂ ਜ਼ਮੀਨਾਂ ਪੱਧਰੀਆਂ ਹੋਣੀਆਂ ਉਦੋਂ ਇਹ ਸੇਵਾਵਾਂ ਇੱਥੇ ਲੈ ਕੇ ਆਈਏ। ਆਪਾਂ ਇੱਕ ਇਦਾਂ ਦਾ ਰੋਡ ਮੈਪ ਲੈ ਕੇ ਜਾਣਾ, ਜਿਹੜੀ ਸੇਵਾ ਆ, ਠੀਕ ਹੈ, ਸਾਰੀ ਸੰਗਤ ਦੀ ਸੇਵਾ ਬਹੁਤ ਪਰਮਾਤਮਾ ਲੇਖੇ ਲੱਗ ਰਿਹਾ, ਕਿਉਂਕਿ ਆਪਾਂ ਗੁਰੂਆਂ ਦੇ ਸਿਧਾਂਤ ਤੇ ਚੱਲਦੇ ਆ, ਵੰਡ ਛਕੋ ਤੇ। ਅੱਜ ਪੰਜਾਬੀ ਜਿਹੜੇ ਆਪਣੇ ਪੰਜਾਬੀ ਯੋਧੇ ਆ, ਯੋਧੇ ਕਿਸ ਤਰ੍ਹਾਂ, ਇਹ ਕੋਈ ਤਰਾਸਦੀ ਹੋਵੇ, ਕੋਈ ਕੁਛ ਹੋਵੇ, ਇਹ ਹਰ ਥਾਂ ਉਹਦੇ ਨਾਲ ਲੜਦੇ ਆ, ਫੇਸ ਕਰਦੇ ਤੇ ਬਾਕੀ ਪੰਜਾਬੀ ਉਹਨਾਂ ਦੇ ਨਾਲ ਢਾਲ ਬਣ ਕੇ ਖੜਦੇ ਆ। ਸੋ ਆਪਾਂ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਇਹ ਸੇਵਾ ਇਦਾਂ ਹੀ ਜਾਰੀ ਰੱਖਣੀ ਆ, ਜਿੰਨੇ ਤਿਲ ਫੁੱਲ ਆਪਾਂ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ, ਦਾਨੀ ਸੱਜਣਾਂ ਦਾ ਧੰਨਵਾਦ ਆ, ਤਾਂ ਕਿ ਆਪਾਂ ਸੇਵਾ ਲੰਬੀ ਚਲਾ ਸਕੀਏ। ਇਹਨਾਂ ਸ਼ਬਦਾਂ ਨਾਲ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸੋ ਨਿਹਾਲ।